ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਕਲ ਤਾਰਨ ਗੁਰੂ ਨਾਨਕ ਆਇਆ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਨਿਰਭਉ ਨਿਰਵੈਰ ਅਕਾਲ ਮੂਰਤ, ਅਜੂਨੀ ਸੈਭੰ ਗੁਰ ਪ੍ਰਸਾਦ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਮਹਾਰਾਜ ਜੀ ਦੀ ਪਵਿੱਤਰ ਗੋਦ ਵਿੱਚ ਬੈਠੀ ਹੋਈ ਸਾਰੀ ਹੀ ਪਿਆਰੀ ਸੰਗਤ, ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਤੁਹਾਡੇ ਜੀਵਨ ਦੇ ਵਿੱਚ ਨਾਮ, ਸੇਵਾ, ਸਿਮਰਨ ਵਿੱਚ ਵਾਧਾ ਕਰੇ, ਨਿਤ ਨੇਮ ਦੇ ਵਿੱਚ ਵਾਧਾ ਕਰੇ, ਪ੍ਰਗਤੀ ਕਰੇ, ਪਰਿਵਾਰ ਔਰ ਬੱਚਿਆਂ ਦੇ ਜੀਵਨ ਦੇ ਵਿੱਚ ਕਾਮਯਾਬੀਆਂ ਮਹਾਰਾਜ ਬਖਸ਼ੇ। ਸਿੱਖੀ, ਸਿਦਕ, ਭਰੋਸਾ, ਬਾਣੀ, ਬਾਣਾ, ਮਹਾਰਾਜ ਜੀ ਮਰਿਆਦਾ ਰਹਿਤ ਰਹਿਣੀ ਸਿੱਖੀ, ਇਹ ਸਾਰੀਆਂ ਹੀ ਸਤਿ ਸੰਗਤ ਜੀ ਵਧਾਈਆਂ ਹਨ। ਇਹ ਮਾਲਕ ਮਿਹਰ ਕਰਕੇ ਸਭ ਨੂੰ ਹੀ ਬਖਸ਼ੇ, ਸਭ ਦੀ ਹੀ ਝੋਲੀ ਭਰੇ। ਔਰ ਗੁਰੂ ਨਾਨਕ ਮਹਾਰਾਜ ਜੀ ਕਿਰਪਾ ਕਰੇ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਸਾਡੇ ਸਾਰੇ ਗੁਨਾਹ, ਸਾਰੇ ਪਾਪ ਮਹਾਰਾਜ ਜੀ ਮਿਟਾ ਦਿਓ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਸਤਿਗੁਰ ਪਿਤਾ ਹੈ, ਸਤਿਗੁਰ ਮਾਤਾ ਹੈ, ਔਰ ਉਹ ਸਭ ਕੁਝ ਹੀ ਬਖਸ਼ ਕੇ ਸਤਸੰਗ ਸਾਨੂੰ ਬਹੁਤ ਬਹੁਤ ਅੱਗੇ ਵਧਾ ਦੇਵੇਗਾ। ਮਹਾਰਾਜ ਬਹੁਤ ਅੱਗੇ ਲੈ ਕੇ ਜਾਏਗਾ। ਸੋ ਗੁਰੂ ਸਾਹਿਬ ਜੀ ਮਿਹਰ ਕਰਨ, ਕਿਰਪਾ ਕਰਨ, ਆਪ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਦੁਬਾਰਾ ਫਿਰ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਨਾਨਕ ਮਹਾਰਾਜ ਜੀ ਦਾ ਜੀਵਨ ਨਾ ਕੋਈ ਸੁਣਾ ਸਕਿਆ ਤੇ ਨਾ ਕੋਈ ਸੁਣਾ ਸਕਦਾ। ਕਿਉਂ? ਉਹ ਬਹੁਤ ਵੱਡਾ ਹੈ, ਅਸੀਂ ਬਹੁਤ ਛੋਟੇ ਹਾਂ। ਬਾਣੀ ਵਿੱਚ ਲਿਖਿਆ, ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਅਸੀਂ ਸਿਰਫ ਉਹਦੇ ਬੁਲਾਏ ਕੁਝ ਲਫ਼ਜ਼, ਅਲਫਾਜ਼ ਬੋਲ ਸਕਦੇ ਹਾਂ ਤੇ ਉਹਦੀ ਪੂਰੀ ਸਿਫਤ ਤੇ ਸਾਧ ਸੰਗਤ ਜੀ ਕਦੀ ਕੋਈ ਕਰ ਹੀ ਨਹੀਂ ਸਕਦਾ। ਪਰ ਜਿੰਨਾ ਵੀ ਸੋਚੀਏ, ਜਿੰਨਾ ਵੀ ਬੋਲੀਏ, ਗੁਰੂ ਨਾਨਕ ਮਹਾਰਾਜ ਦਾ ਹੁਕਮ ਹੈ, ਮੁਹ ਅੱਗੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਆਪਣੇ ਕੋਲ ਸਾਖੀਆਂ ਦਾ ਨਹੀਂ ਸਮਾਂ, ਧਿਆਨ ਦੇਣਾ, ਆਪਣੇ ਕੋਲ ਸਾਖੀ ਸੁਣਾਉਣ ਦਾ ਨਹੀਂ ਸਮਾਂ, ਸਿਰਫ ਗੁਰੂ ਦੀ ਸਿੱਖਿਆ ਤੇ ਸਿਧਾਂਤ ਦੀਆਂ ਚੰਦ ਵਿਚਾਰਾਂ ਕਰਕੇ ਆਪਾਂ ਆਪ ਜੀ ਤੋਂ ਖਿਮਾ ਮੰਗਣੀ ਹੈ। ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਯੋਜਨ ਕੀ ਹੈ? ਹਰ ਇੱਕ ਬੰਦੇ ਦੇ ਇਸ ਜੱਗ ਵਿੱਚ ਆਉਣ ਦਾ ਪ੍ਰਯੋਜਨ, ਏਮ, ਮਕਸਦ ਹੈ। ਸਾਡੇ ਇਸ ਜੱਗ ਵਿੱਚ ਆਉਣ ਦਾ ਮਕਸਦ ਹੈ। ਜਿਹੜੇ ਮਨੁੱਖਾ ਵਿੱਚ ਜਨਮ ਵਿੱਚ ਨਹੀਂ ਹਨ, ਉਹਨਾਂ ਦਾ ਮਕਸਦ ਨਹੀਂ ਹੈ। ਜਿਨ੍ਹਾਂ ਨੂੰ ਮਨੁੱਖਾ ਦੇਹੀ ਮਿਲ ਚੁੱਕੀ ਹੈ ਸਾਧ ਸੰਗਤ ਜੀ, ਉਹਨਾਂ ਦਾ ਮਕਸਦ ਹੈ। ਜਿਨ੍ਹਾਂ ਨੂੰ ਮਨੁੱਖਾ ਦੇਹੀ ਮਿਲ ਚੁੱਕੀ ਹੈ, ਉਹਨਾਂ ਦਾ ਮਕਸਦ ਹੈ। ਜੇ ਸਾਨੂੰ ਨਹੀਂ ਪਤਾ ਤੇ ਗੁਰੂ ਨਾਨਕ ਮਹਾਰਾਜ ਜੀ ਸਾਨੂੰ ਦੱਸ ਦੇਣਗੇ। ਗੁਰੂ ਨਾਨਕ ਮਹਾਰਾਜ ਜੀ ਸਾਨੂੰ ਸਾਡਾ ਏਮ ਪ੍ਰਯੋਜਨ ਇਹ ਦੱਸਦੇ ਨੇ, ਸਿੱਖਾ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਜੇ ਇਸ ਗੱਲ ਨੂੰ ਅਸੀਂ ਪੱਲੇ ਬੰਨ੍ਹ ਲਈਏ ਤੇ ਸਾਡੇ ਜ਼ਿੰਦਗੀ ਦਾ ਪ੍ਰਯੋਜਨ, ਮਕਸਦ ਪੂਰਾ ਹੋ ਜਾਵੇਗਾ। ਸੱਚੀ ਸੁੱਚੀ ਕਿਰਤ, ਰੱਬ ਦੀ ਭਗਤੀ, ਨਾਮ ਸਿਮਰਨ ਭਜਨ, ਪ੍ਰਮਾਤਮਾ ਵਿੱਚ ਅਭੇਦ ਹੋ ਜਾਣਾ, ਵੰਡ ਕੇ ਛਕਣਾ, ਰੱਬ ਵਰਗਾ ਹੋ ਜਾਣਾ, ਵੰਡ ਕੇ ਛਕਣਾ, ਰੱਬ ਵਰਗਾ ਹੋ ਜਾਣਾ, ਸੱਚੀ ਸੁੱਚੀ ਕਿਰਤ ਕਰਨੀ। ਪ੍ਰੋਫੈਸਰ ਸਾਹਿਬ ਸਿੰਘ ਕਹਿੰਦੇ ਨੇ, ਇਹ ਭਗਤੀ ਹੈ, ਇਹ ਪੂਜਾ ਹੈ। ਤੇ ਜਿਹੜਾ ਨਾਮ ਜਪਣਾ ਤੇ ਫਿਰ ਇਹ ਪਰਮੇਸ਼ਰ ਦੇ ਵਿੱਚ ਅਭੇਦ ਹੋਣਾ, ਇਹ ਜੁਗਤੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੇ ਦਿੱਤੀ ਹੈ। ਇਸ ਜੁਗਤੀ ਰਾਹੀਂ ਆਪਣੇ ਜੀਵਨ ਨੂੰ ਅਸੀਂ ਸਫਲ ਕਰ ਸਕਦੇ ਹਾਂ। ਮੈਂ ਬੇਨਤੀ ਕਰਾਂ, ਗੁਰੂ ਨਾਨਕ ਮਹਾਰਾਜ ਜੀ ਦੇ ਜੀਵਨ ਦਾ ਮਕਸਦ ਕੀ ਸੀ ਜਾਂ ਕੀ ਹੈ?
ਆਪਾਂ ਗੁਰੂ ਨਾਨਕ ਮਹਾਰਾਜ ਜੀ ਤੋਂ ਸਿੱਖਿਆ ਇਹ ਲੈਣੀ ਹੈ, ਸਾਡੇ ਉਹ ਗੁਰੂ ਤੇ ਹੋ ਗਏ ਨੇ। What is aim of Guru Nanak Dev Ji Maharaj? ਕੀ ਹੈ ਉਹਨਾਂ ਦਾ ਏਮ? ਉਹਨਾਂ ਦਾ ਏਮ ਪਤਾ ਕੀ ਹੈ? ਬੜੇ ਧਿਆਨ ਨਾਲ ਸੁਣਨਾ ਇਹ ਪੰਕਤੀ। ਇੱਕੋ ਪੰਕਤੀ ਵਿੱਚ ਸਾਰਾ ਕੁਝ ਕਲੀਅਰ, ਇੱਕ ਪੰਕਤੀ ਵਿੱਚ ਸਾਰਾ ਕੁਝ ਕਲੀਅਰ। ਗੁਰੂ ਨਾਨਕ ਮਹਾਰਾਜ ਦਾ ਸੁਪਨਾ ਕੀ ਹੈ? ਗੁਰੂ ਨਾਨਕ ਮਹਾਰਾਜ ਜੀ ਦਾ ਏਮ ਕੀ ਹੈ? ਪਤਾ ਕੀ ਹੈ? ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਗੁਰੂ ਨਾਨਕ ਮਹਾਰਾਜ ਜੀ ਦਾ ਇਹ ਸੁਪਨਾ, ਮੇਰੇ ਸਿੱਖ ਦੇ ਘਰ ਘਰ ਅੰਦਰ ਧਰਮਸਾਲ, ਮਤਲਬ ਜਿੱਥੇ ਧਰਮ ਦੀ ਗੱਲ ਹੋਵੇ, ਜਿੱਥੇ ਰੱਬ ਦੀ ਗੱਲ ਹੋਵੇ, ਜਿੱਥੇ ਧਰਮ ਦਾ ਪ੍ਰਚਾਰ ਹੋਵੇ, ਪ੍ਰਸਾਰ ਹੋਵੇ, ਰੱਬ ਦੀ ਸਿਫਤ ਹੋਵੇ, ਰੱਬ ਦੀ ਸਿਫਤ ਸਲਾਹ ਹੋਵੇ, ਆਏ ਗਿਆਂ ਨੂੰ ਲੰਗਰ ਮਿਲੇ, ਗਰੀਬ ਦੀ ਮਦਦ ਕੀਤੀ ਜਾਏ। ਇਹ ਸਾਰੀਆਂ ਚੀਜ਼ਾਂ ਮਹਾਰਾਜ ਜੀ ਨੇ, ਕਿਉਂਕਿ ਜਦੋਂ ਧਰਮਸਾਲ ਲਫ਼ਜ਼ ਆਉਂਦਾ ਨਾ, ਧਰਮਸਾਲ, ਅੱਜ ਧਰਮਸਾਲ ਦੀ ਜਗ੍ਹਾ ਹੈ ਗੁਰਦੁਆਰਾ, ਤੇ ਗੁਰਦੁਆਰੇ ਦੇ ਵਿੱਚ ਸਭ ਕੁਝ ਮਿਲਦਾ ਹੈ, ਮਾਣ ਮਿਲਦਾ, ਇੱਜ਼ਤ ਮਿਲਦੀ, ਖਾਣ ਨੂੰ ਲੰਗਰ ਭੋਜਨ ਪ੍ਰਸ਼ਾਦਾ ਮਿਲਦਾ ਹੈ, ਤੇ ਅੰਤਰ ਆਤਮਾ ਦੀ ਪਿਆਸ ਨੂੰ ਬੁਝਾਉਣ ਦੇ ਲਈ ਸੱਚੀ ਬਾਣੀ ਮਿਲਦੀ ਹੈ। ਇਹ ਚੀਜ਼ਾਂ ਧਰਮਸਾਲ ਦੇ ਵਿੱਚ ਪਹਿਲਾਂ ਮਿਲਦੀਆਂ ਸਨ ਤੇ ਮਹਾਰਾਜ ਦਾ ਸੁਪਨਾ ਸਿੱਖ ਦਾ ਘਰ ਹੀ ਧਰਮਸਾਲ ਬਣ ਜਾਏ। ਕੀਰਤਨ ਦਾ ਮਤਲਬ ਕਿਤੇ ਵਾਜੇ ਛੈਣਿਆਂ ਨਾਲ ਵੀ ਸਮਝ ਨਾ ਲੈਣਾ। ਹੋਵੇ ਕੀਰਤਨ ਸਦਾ ਵਸੋਆ, ਮਤਲਬ ਉੱਥੇ ਨਿਤਨੇਮ, ਉੱਥੇ ਭਜਨ ਸਿਮਰਨ, ਉੱਥੇ ਪਰਮੇਸ਼ਰ ਦੇ ਗੀਤ, ਜਿਵੇਂ ਵੀ ਕੋਈ ਗਾਉਣਾ ਚਾਹੇ, ਜਿਵੇਂ ਕਿਸੇ ਨੂੰ ਗਾਉਣੇ ਆਉਂਦੇ ਨੇ, ਜੇ ਕੋਈ ਇੰਸਟਰੂਮੈਂਟ ਨਾਲ ਗਾ ਸਕਦਾ ਉਹਦੇ ਨਾਲ ਗਾ ਲਏ। ਜੇ ਕੋਈ ਨਿਤਨੇਮ ਪੰਜ ਬਾਣੀਆਂ ਪੜ੍ਹ ਕੇ ਗਾ ਸਕਦਾ, ਉਹਦੇ ਨਾਲ ਗਾ ਲਏ। ਘਰ ਘਰ ਅੰਦਰ ਧਰਮਸਾਲ। ਤੇ ਜੇ ਕੋਈ ਸਤਸੰਗਤ ਜੀ ਸੁਖਮਨੀ ਸਾਹਿਬ ਦਾ ਜਾਪ, ਆਸਾ ਦੀ ਵਾਰ ਜਾਂ ਕੋਈ ਵੀ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ, ਜਿੰਨੀਆਂ ਵੀ ਗੁਰੂਆਂ ਦੀਆਂ ਬਾਣੀਆਂ ਹਨ, ਭਗਤਾਂ ਭੱਟਾਂ ਸਿੱਖਾਂ ਦੀਆਂ ਬਾਣੀਆਂ ਹਨ, ਉਹਨੂੰ ਪੜ੍ਹ ਕੇ, ਉਹਨਾਂ ਨੂੰ ਅਰਥਾਂ ਸਹਿਤ ਪੜ੍ਹ ਕੇ, ਉਹਦਾ ਵਿਚਾਰ ਕਰਕੇ ਤੇ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਇਹ ਏਮ ਹੈ, ਘਰ ਘਰ ਅੰਦਰ ਧਰਮਸਾਲ, ਉੱਤੇ ਪਹਿਰਾ ਦੇ ਸਕਦਾ। ਇਹ ਹੈ ਸਤਸੰਗਤ ਜੀ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਯੋਜਨ ਜਾਂ ਏਮ। ਸੋ ਇਸ ਨੂੰ ਅਸੀਂ ਮਰਿਆਦਾ ਦੇ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਕੇ ਤੇ ਆਪਣੀ ਜ਼ਿੰਦਗੀ ਨੂੰ ਸਤਸੰਗਤ ਜੀ ਗੁਰਮਤ ਵਾਲਾ ਬਣਾ ਸਕਦੇ ਹਾਂ, ਰੁਸ਼ਨਾ ਸਕਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚੋਂ ਅਗਿਆਨਤਾ ਰੂਪੀ ਧੁੰਦ ਨੂੰ ਦੂਰ ਕਰ ਸਕਦੇ ਹਾਂ। ਜਿਵੇਂ ਆਪਾਂ ਸ਼ਬਦ ਪੜ੍ਹਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਸ ਤਰ੍ਹਾਂ ਅਸੀਂ ਸਤਿ ਸੰਗਤ ਜੀ ਅਗਿਆਨਤਾ ਦੀ ਧੁੰਦ ਨੂੰ ਗੁਰੂ ਨਾਨਕ ਮਹਾਰਾਜ ਜੀ ਦੇ ਗਿਆਨ ਦੇ ਪ੍ਰਕਾਸ਼ ਦੇ ਨਾਲ ਦੂਰ ਕਰ ਸਕਦੇ ਹਾਂ। ਸੋ ਮੈਂ ਆਪ ਜੀ ਦੇ ਨਾਲ ਸਾਂਝ ਪਾਈ ਹੈ ਗੁਰੂ ਨਾਨਕ ਮਹਾਰਾਜ ਦਾ ਏਮ, ਪ੍ਰਯੋਜਨ, ਮਕਸਦ, ਘਰ ਘਰ ਅੰਦਰ ਧਰਮਸਾਲ। ਸੋ ਹਰ ਇੱਕ ਸਿੱਖ ਜਿਹੜਾ ਹੈ ਨਾ, ਹਰ ਇੱਕ ਸਿੱਖ, ਸਿੱਖ ਦਾ ਮਤਲਬ ਸਿੱਖਣਾ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰ ਕੀ ਸਿੱਖ ਸੁਣੀ, ਇੱਥੇ ਸੱਸੇ ਨੂੰ ਸਿਹਾਰੀ ਖੱਖਾ, ਇੱਥੇ ਸਿੱਖਿਆ, ਜੇ ਗੁਰ ਕੀ ਸਿੱਖ ਸੁਣੀ ਤੇ ਸਿੱਖਿਆ ਨੂੰ ਪ੍ਰਾਪਤ ਕਰਕੇ ਹੀ ਸਿੱਖ ਬਣਦਾ। ਸਿੱਖ ਆਪਣੇ ਆਪ ਵਿੱਚ ਇੱਕ ਵਿੱਦਿਆ ਦਾ ਕੇਂਦਰ ਹੈ। ਸਿੱਖ ਆਪਣੇ ਆਪ ਦੇ ਵਿੱਚ, ਸਤਿ ਸੰਗਤ ਜੀ, ਇੱਕ ਪ੍ਰਚਾਰਕ ਹੈ, ਇੱਕ ਵਿਦਵਾਨ ਹੈ। ਜਦੋਂ ਆਪਾਂ ਕਿਸੇ ਨਿਤਨੇਮੀ ਰੱਬ ਦੇ ਪਿਆਰੇ ਸਿੱਖ ਨੂੰ ਦੇਖਦੇ ਹਾਂ, ਉਹ ਆਪਣੇ ਆਪ ਦੇ ਵਿੱਚ, ਸਤਿ ਸੰਗਤ ਜੀ, ਇੱਕ ਬਹੁਤ ਜ਼ਿਆਦੀ ਵਿਦਵਤਾ ਵਾਲਾ ਇੱਕ ਮਹਾਨ ਪੁਰਖ ਹੈ, ਜਾਂ ਜਿਹਨੂੰ ਅਸੀਂ ਮਹਾਂਪੁਰਸ਼ ਵੀ ਕਹਿ ਸਕਦੇ ਹਾਂ। ਤੇ ਮੈਂ ਵਿਚਾਰ ਕਰ ਰਿਹਾ ਸੀ ਵੀ ਪ੍ਰਚਾਰ, ਹੁਣ ਇੱਥੇ ਇੱਕ ਹੋਰ ਬੜੀ ਮੈਂ ਗਹਿਰੀ ਗੱਲ ਕਰਨ ਲੱਗਾ। ਕੋਈ ਕਹਿ ਸਕਦਾ ਵੀ ਆਪਾਂ ਨੂੰ ਕੋਈ ਕਥਾ ਨਹੀਂ ਆਉਂਦੀ, ਠੀਕ ਹੈ, ਆਪਾਂ ਨੂੰ ਕੋਈ ਗ੍ਰੰਥ ਨਹੀਂ ਆਉਂਦਾ, ਆਪਾਂ ਨੂੰ ਕੋਈ ਭਾਸ਼ਾਵਾਂ ਨਹੀਂ ਆਉਂਦੀਆਂ, ਅਸੀਂ ਪ੍ਰਚਾਰ ਕਰ ਸਕਦੇ ਹਾਂ। Why not? ਕਿਉਂ ਨਹੀਂ ਕਰ ਸਕਦੇ ਹਾਂ? ਕਿ ਕਿਵੇਂ ਕਰ ਸਕਦੇ ਹਾਂ? ਇਹ ਧਿਆਨ ਨਾਲ ਇੱਕ ਵਿਚਾਰ ਸੁਣਨਾ। ਅਸੀਂ ਪੜ੍ਹਿਆ, ਤੁਹਾਡੇ ਨਾਲ ਵਿਚਾਰ ਕਰ ਦਿੱਤਾ, ਹੋਰ ਕਿਸੇ ਨੇ ਪੜ੍ਹਿਆ, ਤੁਹਾਨੂੰ ਸੁਣਾ ਦੇਣਾ। ਜਿਹੜਾ ਇੱਕ ਬਿਲਕੁਲ ਕੋਈ ਕਿਤਾਬ ਵੀ ਨਹੀਂ ਪੜ੍ਹ ਸਕਿਆ ਜਾਂ ਜਿਹਨੂੰ ਸਟੇਜ ਤੇ ਬੋਲਣਾ ਵੀ ਨਹੀਂ ਆਉਂਦਾ, ਇੱਕ ਸਵਾਲ ਤੁਸੀਂ ਕਰ ਸਕਦੇ ਹੋ, ਉਹ ਗੁਰੂ ਨਾਨਕ ਦੇ ਮਿਸ਼ਨ ਨੂੰ ਕਿਵੇਂ ਪੂਰਾ ਕਰੇਗਾ? ਉਹ ਕਿਵੇਂ ਪ੍ਰਚਾਰ ਕਰੇਗਾ? ਇਹ ਸਵਾਲ ਹੈ। ਜਿਨ੍ਹਾਂ ਨੂੰ ਸਭ ਕੁਝ ਆਉਂਦਾ, ਉਹ ਤੇ ਪ੍ਰਚਾਰ ਕਰ ਸਕਦੇ ਨੇ। ਜਿਨ੍ਹਾਂ ਨੂੰ ਨਹੀਂ ਬੋਲਣਾ ਆਉਂਦਾ, ਉਹ ਪ੍ਰਚਾਰ ਕਿਵੇਂ ਕਰਨਗੇ? ਇਹਦਾ ਹੈ ਜਵਾਬ। ਜਦੋਂ ਕੋਈ ਗੁਰੂ ਨਾਨਕ ਦੀ ਸਿੱਖੀ ਨੂੰ ਕਮਾਉਂਦਾ ਹੈ ਨਾ, ਉਹਦੀ ਰਸਨਾ ਦੇ ਵਿੱਚ ਮਿਠਾਸ ਆ ਜਾਂਦੀ ਹੈ। ਹੁਣ ਦੇਖਣਾ ਪ੍ਰਚਾਰ, ਜਦੋਂ ਉਹ ਮੋਹ ਕੇ ਬੋਲਣ ਬੋਲਦਾ ਤੇ ਦੂਜੇ ਦੇ ਦਿਲ ਨੂੰ ਠੰਡ ਪਾ ਕੇ ਰੱਖ ਦਿੰਦਾ, ਇਹ ਪ੍ਰਚਾਰ ਹੈ।
ਜਦੋਂ ਕੋਈ ਡਿੱਗਿਆ ਹੁੰਦਾ ਹੈ, ਭਗਤ ਪੂਰਨ ਸਿੰਘ ਪਿੰਗਲ ਵਾਲੇ ਉਹਨਾਂ ਵਰਗਾ ਚੁੱਕ ਕੇ ਨਲੀ ਚੋਂਦੀ ਨੂੰ ਪੂੰਝ ਦਿੰਦਾ ਹੈ। ਮਲ ਮੂਤਰ ਨਾਲ ਲਿਬੜੇ ਨੂੰ ਸਾਧ ਸੰਗਤ ਜੀ ਸਾਫ਼ ਕਰਕੇ ਪਿੰਗਲ ਵਾਲੇ ਲੈ ਜਾਂਦਾ ਹੈ। ਉਹਦੇ ਤੋਂ ਵੱਡਾ ਪ੍ਰਚਾਰਕ ਕੌਣ ਹੈ? ਜਿਹੜਾ ਘਰ ਆਏ ਗਰੀਬ ਨੂੰ ਕੋਈ ਲੰਗਰ ਛਕਾ ਦਿੰਦਾ ਹੈ, ਕਿਸੇ ਤੇ ਬਿਪਤਾ ਪੈ ਜਾਵੇ ਉਹਦੀ ਮਾਲੀ ਮਦਦ ਕਰ ਦਿੰਦਾ ਹੈ। ਇਹ ਪ੍ਰਚਾਰਕ ਹੋ ਸਕਦਾ ਪ੍ਰਚਾਰਕ ਕੋਈ ਨਾ ਕਰ ਸਕੇ, ਪਰ ਜਿਹੜਾ ਕਰ ਸਕਦਾ ਹੈ, ਉਹ ਗੁਰੂ ਨਾਨਕ ਦੇ ਇਸ ਮਿਸ਼ਨ ਨੂੰ ਘਰ ਘਰ ਅੰਦਰ ਧਰਮਸਾਲ, ਉਹ ਇਸ ਧਰਮ ਦੇ ਖੇਤਰ ਵਿੱਚ ਯੋਗਦਾਨ ਪਾ ਗਿਆ, ਉਹ ਆਪਣੀ ਹਾਜ਼ਰੀ ਲਵਾ ਗਿਆ। ਇਹ ਜ਼ਰੂਰੀ ਨਹੀਂ ਮੈਂ ਬੋਲ ਰਿਹਾ ਉੱਚੀ, ਮੇਰੀ ਹਾਜ਼ਰੀ ਲੱਗ ਰਹੀ ਹੈ। ਤੁਸੀਂ ਇੰਨੀ ਭਾਵਨਾ ਨਾਲ ਸੁਣ ਰਹੇ ਹੋ, ਤੁਹਾਡੀ ਮੇਰੇ ਨਾਲੋਂ ਜ਼ਿਆਦਾ ਹਾਜ਼ਰੀ ਲੱਗ ਰਹੀ ਹੈ, ਕਿਉਂਕਿ ਬਾਣੀ ਕਹਿੰਦੀ ਹੈ, ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਹਰ ਸਿੱਖ ਪ੍ਰਚਾਰਕ ਹੈ। ਉਹਦੀ ਸਾਧ ਸੰਗਤ ਜੀ, ਮੈਂ ਤੇ ਕਹਿੰਦਾ ਸਿੱਖ ਨੇ ਸੋਹਣੀ ਦਸਤਾਰ ਸਜਾਈ ਹੋਵੇ, ਸੋਹਣਾ ਸਿੱਖ ਦੇ ਦਾੜ੍ਹਾ ਹੋਵੇ, ਸੋਹਣੇ ਮਹਾਰਾਜ ਜੀ ਦੀ ਕਿਰਪਾ ਨਾਲ ਬਸਤਰ ਪਾਏ ਹੋਣ, ਉਹ ਇੱਕ ਤੁਰਦਾ ਫਿਰਦਾ ਇੱਕ ਪ੍ਰਚਾਰਕ ਹੈ। ਸਾਧ ਸੰਗਤ ਜੀ, ਉਹਨੂੰ ਦੇਖ ਕੇ ਹੀ ਦੁਨੀਆ ਦੇ ਲੋਕ ਸਲੂਟ ਕਰਦੇ ਨੇ, ਉਹਨੂੰ ਦੇਖ ਕੇ ਹੀ ਦੁਨੀਆ ਦੇ ਲੋਕ ਧੰਨ ਸਿੱਖ, ਧੰਨ ਗੁਰੂ ਨਾਨਕ ਕਹਿ ਦਿੰਦੇ ਨੇ। ਲੋਕਾਂ ਨੂੰ ਸਿੱਖ ਦੀ ਦਿੱਖ ਦੇਖ ਕੇ ਹੀ ਇੰਨਾ ਗਿਆਨ ਆ ਜਾਂਦਾ, ਉਹ ਕਹਿੰਦੇ ਵੀ ਇਹ ਭਰੋਸੇਯੋਗ ਬੰਦਾ ਹੈ। ਅੱਜ ਮੈਂ ਇੱਕ ਬਾਹਰਲੀ ਸਟੇਟ ਦੇ ਵਿੱਚ ਗਲਤ ਕਰਮ ਹੋ ਗਿਆ ਨਾ, ਉਹਨਾਂ ਨੇ ਕਹਿ ਦਿੱਤਾ ਵੀ ਸਿੱਖਾਂ ਦੇ ਆਟੋ ਵਿੱਚ ਬੈਠੋ, ਸਿੱਖਾਂ ਦੀਆਂ ਕਾਰਾਂ ਵਿੱਚ ਡਰਾਈਵਰਾਂ ਦੇ ਨਾਲ ਬੈਠੋ, ਔਰ ਕਿਸੇ ਦੀ ਗੱਡੀ 'ਚ ਨਾ ਬੈਠੋ। ਮਤਲਬ ਗੁਰੂ ਨਾਨਕ ਦਾ ਇੰਨਾ ਪਿਆਰਾ ਹੱਥ ਹੈ, ਦੁਨੀਆ ਸਿੱਖ ਦੀ ਦਿੱਖ ਤੇ ਇੰਨਾ ਵਿਸ਼ਵਾਸ ਕਰਦੀ ਹੈ। ਉਹਨਾਂ ਪਤਾ ਵੀ ਇਹਨੂੰ ਬਾਬੇ ਨਾਨਕ ਦਾ ਥਾਪੜਾ ਏ, ਜ਼ੁਲਮ ਨਹੀਂ ਕਰੇਗਾ, ਇਹ ਅਨਿਆਂ ਨਹੀਂ ਕਰੇਗਾ, ਇਹ ਧੀ ਭੈਣ ਦੀ ਇੱਜ਼ਤ ਬਚਾਏਗਾ, ਮਰ ਜਾਏਗਾ ਪਰ ਕਿਸੇ ਦੀ ਇੱਜ਼ਤ ਤੇ ਆਂਚ ਨਹੀਂ ਆਉਣ ਦੇਗਾ। ਇੰਨਾ ਦੁਨੀਆ ਦੇ ਲੋਕਾਂ ਨੂੰ ਗੁਰੂ ਨਾਨਕ ਦੇ ਸਿੱਖ ਤੇ ਭਰੋਸਾ ਹੈ। ਇਹਨੂੰ ਕਹਿੰਦੇ ਨੇ ਗੁਰੂ ਨਾਨਕ ਮਹਾਰਾਜ ਦੇ ਮਿਸ਼ਨ ਵਾਲੇ ਸਿੱਖ। ਇਹਨੂੰ ਕਹਿੰਦੇ ਨੇ ਗੁਰੂ ਨਾਨਕ ਦੇ ਮਿਸ਼ਨ ਵਾਲੇ ਸਿੱਖ। ਆਪਣੇ ਸਾਧ ਸੰਗਤ ਜੀ ਪਿਆਰੇ ਸੁਭਾਅ ਦੇ ਨਾਲ ਸਾਹਮਣੇ ਵਾਲੇ ਨੂੰ ਇੰਪ੍ਰੈਸ ਕਰ ਦੇਣਾ, ਪ੍ਰਭਾਵਿਤ ਕਰ ਦੇਣਾ, ਪਿਓ ਦੀ ਜੈ ਜੈਕਾਰ। ਲੋਕੀ ਕਹਿਣਗੇ, "ਤੂੰ ਕਿਹੜੇ ਘਰ ਜੰਮਿਆ ਬਈ? ਵੀ ਤੂੰ ਬੋਲਦਾ ਬੜਾ ਸੋਹਣਾ ਹੈ, ਤੈਨੂੰ ਸੰਸਕਾਰ ਬੜੇ ਸੋਹਣੇ ਮਿਲੇ ਨੇ, ਤੇਰਾ ਬਿਹੇਵੀਅਰ ਬੜਾ ਵਧੀਆ, ਬੜਾ ਨਾਈਸ ਹੈ ਤੂੰ।" ਤੇ ਫਿਰ ਅਗਲਾ ਪੁੱਛ ਲੈਂਦਾ ਵੀ ਤੂੰ ਕਿਹਦਾ ਮੁੰਡਾ, ਵੀ ਤੂੰ ਕਿਹਦੀ ਧੀ ਹੈ, ਤੂੰ ਕਿਹਦਾ ਬੱਚਾ, ਕਿਹਦੀ ਬੱਚੀ ਹੈ, ਕਿਹਦਾ ਪੋਤਾ, ਕਿਹਦਾ ਦੋਹਤਰਾ, ਕਿਹਦੀ ਦੋਹਤਰੀ ਹੈ, ਤੈਨੂੰ ਇੰਨੇ ਸੰਸਕਾਰ ਕਿੱਥੋਂ ਮਿਲੇ? ਜਦੋਂ ਸਿੱਖ ਦੀ ਸ਼ਖਸੀਅਤ, ਧਿਆਨ ਦੇਣਾ, ਜਦੋਂ ਸਿੱਖ ਦੀ ਸ਼ਖਸੀਅਤ ਸੇਵਾ, ਸਿਮਰਨ, ਪਰਉਪਕਾਰ ਦੇ ਵਿੱਚ ਉੱਭਰ ਕੇ ਸਾਹਮਣੇ ਆਉਂਦੀ ਹੈ, ਤੇ ਫਿਰ ਲੋਕਾਂ ਦੇ ਮੂੰਹ ਦੇ ਵਿੱਚੋਂ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਿਕਲੇਗਾ, ਨਿਕਲੇਗਾ। ਧਿਆਨ ਦੇਣਾ, ਬੜੀ ਪਿਆਰੀ ਇੱਕ ਹੋਰ ਵਿਚਾਰ ਮਹਾਰਾਜ ਦੇ ਰਹੇ ਨੇ। ਇੱਕ ਪਹਿਚਾਣ ਪਿਓ ਬਣਾਉਂਦਾ ਹੈ। ਧਿਆਨ ਦੇਣਾ, ਇੱਕ ਪਿਓ ਬਹੁਤ ਮਿਹਨਤ ਕਰਦਾ ਹੈ। ਗੁਰੂ ਨਾਨਕ ਨੇ ਬਹੁਤ ਮਿਹਨਤ ਕੀਤੀ, ਉਹਨਾਂ ਕਰਕੇ ਸਾਡੀ ਪਹਿਚਾਣ ਹੈ। ਇਹਦੇ ਵਿੱਚ ਸਾਧ ਸੰਗਤ ਜੀ ਕੋਈ ਦੋ ਰਾਏ ਹੈ? ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਨੇ ਉਦਾਸੀਆਂ ਕੀਤੀਆਂ, ਗੁਰੂ ਨਾਨਕ ਪਾਤਸ਼ਾਹ ਨੇ ਪ੍ਰਚਾਰ ਕੀਤਾ, ਉਹਨਾਂ ਨੇ ਸਾਨੂੰ ਐਸੀ ਦਿੱਖ, ਐਸੀ ਪਹਿਚਾਣ ਦੇ ਦਿੱਤੀ, ਅਸੀਂ ਬੜੇ ਪ੍ਰੇਮ ਨਾਲ, ਜੋਸ਼ ਨਾਲ ਕਹਿ ਸਕਦੇ ਹਾਂ, ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਅਸੀਂ ਗੁਰੂ ਨਾਨਕ ਦੇ ਨਾਮ ਲੇਵਾ ਹਾਂ। ਉਹਨਾਂ ਕਰਕੇ ਅਸੀਂ ਚਮਕ ਗਏ, ਰਾਈਟ? ਹੁਣ ਦੇਖੋ, ਗੁਰੂ ਨਾਨਕ ਸਰੀਰ ਕਰਕੇ ਚਲੇ ਗਏ, ਗੁਰੂ ਨਾਨਕ ਸਰੀਰ ਕਰਕੇ ਚਲੇ ਗਏ, ਗ੍ਰੰਥ ਤੇ ਪੰਥ ਨੂੰ ਉਹਨਾਂ ਨੇ ਸਾਨੂੰ ਸਮਰਪਿਤ ਕਰ ਦਿੱਤਾ। ਉਹ ਸਤਿਗੁਰ ਸਾਡੇ ਨਾ ਗ੍ਰੰਥ ਤੇ ਪੰਥ ਦੇ ਰੂਪ ਦੇ ਵਿੱਚ ਸਾਹਮਣੇ ਆ ਗਏ। ਤੇ ਗ੍ਰੰਥ ਤੇ ਪੰਥ ਨੂੰ ਸਾਧ ਸੰਗਤ ਜੀ ਅੱਗੇ ਕੌਣ ਲੈ ਕੇ ਜਾਏਗਾ? ਗ੍ਰੰਥ ਤੇ ਪੰਥ ਨੂੰ ਅੱਗੇ ਕੌਣ ਲੈ ਕੇ ਜਾਏਗਾ? ਗੁਰੂ ਨਾਨਕ ਦੇ ਨਾਮ ਲੇਵਾ ਸਿੱਖ। ਜਦੋਂ ਸਾਧ ਸੰਗਤ ਜੀ ਇਸ ਤਰ੍ਹਾਂ ਸਾਨੂੰ ਕੋਈ ਪ੍ਰਚਾਰ ਕਰਦੇ ਨੂੰ ਵੇਖੇਗਾ, ਅਸੀਂ ਰਿਪਰੈਜ਼ੈਂਟ ਕਰਦੇ ਹਾਂ ਆਪਣੇ ਧਰਮ ਨੂੰ, ਆਪਣੇ ਬਾਬਿਆਂ ਨੂੰ, ਆਪਣੇ ਗੁਰੂਆਂ ਨੂੰ। ਜਦੋਂ ਕੋਈ ਸਾਨੂੰ ਇਸ ਤਰ੍ਹਾਂ ਦੇਖੇਗਾ ਤੇ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ, ਉਹ ਸਾਡੇ ਗੁਰੂ ਨਾਨਕ ਦੇ ਘਰ ਨੂੰ ਆਪਣੇ ਆਪ ਵੱਡਾ ਕਹੇਗਾ। ਜਿਹਨੂੰ ਸਿੱਖ ਧਰਮ ਵਾਲੇ ਬਾਰੇ ਬਿਲਕੁਲ ਗਿਆਨ ਤਾਂ ਜਾਂ ਨੌਲੇਜ ਨਹੀਂ ਹੈ, ਧਿਆਨ ਦੇਣਾ, ਆਖਰੀ ਵਿਚਾਰ ਕਰਾਂ, ਆਖਰੀ ਵਿਚਾਰ, ਜੇ ਕਿਸੇ ਦੂਸਰੇ ਧਰਮ ਵਾਲੇ ਨੂੰ ਸਿੱਖ ਧਰਮ ਬਾਰੇ ਬਿਲਕੁਲ ਗਿਆਨ ਨਹੀਂ ਹੈ ਤੇ ਅਸੀਂ ਲੋਕ ਉਹਨਾਂ ਨੂੰ ਇਹ ਚੀਜ਼ ਦੱਸਣੀ ਹੈ। ਜਦੋਂ ਅਸੀਂ ਵਿਦ ਦਲੀਲ ਲੌਜਿਕ ਦੇ ਨਾਲ ਕੋਈ ਚੀਜ਼ ਸਮਝਾਵਾਂਗੇ ਤੇ ਸਾਧ ਸੰਗਤ ਜੀ, ਉਹ ਬਿਲਕੁਲ ਇੰਪ੍ਰੈਸ ਹੁੰਦੇ ਨੇ। ਗੋਰੇ ਲੋਕ ਹਰਿਮੰਦਰ ਸਾਹਿਬ ਆਉਂਦੇ ਨੇ, ਉਹਨਾਂ ਦੇ ਨਾਲ ਇੱਕ ਗਾਈਡ ਹੁੰਦਾ, ਉਹ ਦੱਸਦਾ ਇੱਥੇ ਆਹ ਹੋਇਆ, ਇਹ ਜਗ੍ਹਾ ਦੀ ਇਹ ਇੰਪੋਰਟੈਂਸ ਹੈ, ਇਹਦੀ ਆਹ ਹੈ। ਉਹ ਸੁਣ ਕੇ ਨਮਸਕਾਰ ਕਰਦਾ ਔਰ ਵਾਹ ਵਾਹ ਕਰਦਾ, ਵਾਹ ਵਾਹ ਕਰਦਾ। ਕਦੋਂ ਕਰਦਾ? ਜਦੋਂ ਉਸ ਦੀ ਜਾਣਕਾਰੀ ਦਿੱਤੀ ਗਈ। ਇਸੇ ਤਰ੍ਹਾਂ ਸਾਡੇ ਬਾਬੇ ਨਾਨਕ ਦੀ ਕਮਾਈ, 20 ਰੁਪਈਆਂ ਦਾ ਲੰਗਰ, ਬਾਣੀ, ਬਾਣਾ, ਗ੍ਰੰਥ, ਪੰਥ, 10 ਪਾਤਸ਼ਾਹੀਆਂ ਤੇ ਸਾਡਾ ਮਨਮੱਤਾ ਇਤਿਹਾਸ ਜਦੋਂ ਅਸੀਂ ਕਿਸੇ ਦੇ ਰੂਬਰੂ ਕਰਾਂਗੇ, ਉਹ ਸਾਨੂੰ ਵੀ ਧੰਨ ਕਹਿ ਦੇਗਾ ਤੇ ਸਾਡੇ ਬਾਪ ਨੂੰ ਵੀ ਧੰਨ ਕਹਿ ਦੇਗਾ। ਉਹਨਾਂ ਨੇ ਧੰਨ ਸਾਨੂੰ ਬਣਾਇਆ ਤੇ ਜਦੋਂ ਉਹਨਾਂ ਦੀ ਗੱਲ ਅਸੀਂ ਕਿਸੇ ਨਾਲ ਕੀਤੀ, ਸਾਨੂੰ ਵੀ ਲੋਕਾਂ ਨੇ ਕਹਿ ਦਿੱਤਾ ਵੀ ਵੈਰੀ ਗੁੱਡ, ਬਹੁਤ ਐਪਰੀਸ਼ੀਏਟ ਕਰਨਗੇ। ਕਿਉਂਕਿ ਮਹਾਰਾਜ ਨੇ ਬਾਣੀ ਵਿੱਚ ਕਿਹਾ ਵੀ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਮਹਾਰਾਜ ਕਹਿੰਦੇ ਉਹਨੂੰ ਬਹੁਤ ਵੱਡਾ ਬਣਾ ਦਿਆਂਗਾ ਮੈਂ। ਜਿਹੜਾ ਮੇਰਾ ਸੰਦੇਸ਼ਾ ਲੈ ਕੇ ਜਾਵੇਗਾ ਨਾ, ਜਿਹੜਾ ਮੇਰਾ ਮੈਸੇਜ ਅੱਗੇ ਤੱਕ ਲੈ ਕੇ ਜਾਵੇਗਾ, ਮਹਾਰਾਜ ਨੇ ਉਹਨਾਂ ਲਈ ਪਤਾ ਕੀ ਕਿਹਾ? ਜਨ ਕਹੇ ਨਾਨਕ ਧੂੜ ਮੰਗਾ, ਤਿਸ ਗੁਰ ਸਿੱਖ ਕੀ ਜੋ ਆਪ ਜਪੇ ਅਵਰੈ ਨਾਮ ਜਪਾਵੇ। ਮੈਂ ਬੇਨਤੀ ਕੀਤੀ, ਹੁਣ ਸਮਾਪਤੀ ਹੈ। ਸੋ ਜੇ ਕਿਸੇ ਨੂੰ ਨਹੀਂ ਭਾਈ ਪ੍ਰਚਾਰ ਤੇ ਕਿਸੇ ਗਰੀਬ ਦੀ ਮਦਦ ਕਰ ਦਓ, ਕਿਸੇ ਨੂੰ ਕੱਪੜਾ ਲੀੜਾ ਲੋੜਵੰਦ ਨੂੰ, ਲੋੜਵੰਦ ਨੂੰ, ਤੇ ਕਿਸੇ ਨੂੰ ਆਪਣੇ ਘਰ ਬਿਠਾ ਕੇ ਕੋਈ ਪ੍ਰਸ਼ਾਦਾ ਛਕਾ ਦਿਓ ਲੋੜਵੰਦ ਨੂੰ, ਕੋਈ ਫਰੇਬੀ ਨੂੰ ਨਹੀਂ, ਗੁਸਤਾਖੀ ਮਾਫ, ਦੇਖ ਕੇ ਉਹਦੀ ਮਦਦ ਕਰਦੇ ਹੋ ਤੇ ਗੁਰੂ ਨਾਨਕ ਦਾ ਪ੍ਰਚਾਰ ਵੀ ਹੋ ਜਾਏਗਾ, ਪ੍ਰਸਾਰ ਵੀ ਹੋ ਜਾਏਗਾ, ਹਾਜ਼ਰੀ ਵੀ ਲੱਗ ਜਾਏਗੀ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਮੈਂ ਪਹਿਲਾਂ ਬੇਨਤੀ ਕੀਤੀ, ਸਮਾਂ ਨਹੀਂ ਆਇਆ ਵੀ ਆਪਾਂ ਕੋਈ ਲੰਬੀ ਸਾਖੀ ਆਰੰਭ ਕਰੀਏ। ਸੋ ਆਪਾਂ ਗੁਰੂ ਨਾਨਕ ਦੇ ਸਿਧਾਂਤ ਦੇ ਸਿੱਖਿਆ ਦੀ ਗੱਲ ਥੋੜ੍ਹੇ ਸ਼ਬਦਾਂ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਲੱਖ ਲੱਖ ਵਧਾਈਆਂ ਹੋਣ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੀਆਂ। ਸੋ ਆਓ, ਅਗਲਾ ਪ੍ਰੋਗਰਾਮ ਜੋ ਹੈ ਸਾਡੇ ਸਤਿਕਾਰਯੋਗ ਭਾਈ ਲਖਵਿੰਦਰ ਜੀ, ਸਤਿਕਾਰਯੋਗ ਸੋ ਭਾਈ ਦਲੇਰ ਸਿੰਘ ਜੀ, ਉਹ ਸਰਵਣ ਕਰਵਾਉਣਗੇ। ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਸਾਹਿਬ ਸੋ ਸਰਦਾਰ ਚੈਨ ਸਿੰਘ ਜੀ, ਜੋ ਵੀ ਪਹੁੰਚੇ ਨੇ, ਕਿਉਂਕਿ ਸਾਧ ਸੰਗਤ ਜੀ, ਕੋਈ ਵੀ ਸੰਸਥਾ ਹੋਵੇ, ਕੋਈ ਵੀ ਖੇਤਰ ਹੋਵੇ, ਜੇ ਉਹਦੇ ਵਿੱਚ ਕੋਈ ਤਰੱਕੀ ਹੈ, ਪ੍ਰਾਪਤੀ ਹੈ, ਤੇ ਉਹਦੇ ਪਿੱਛੇ ਜਿਹੜਾ ਬਹੁਤ ਵਧੀਆ ਪ੍ਰਬੰਧਕੀ ਢਾਂਚਾ ਹੁੰਦਾ ਹੈ, ਉਸ ਨੂੰ ਚਲਾਉਣ ਦੇ ਲਈ ਬਹੁਤ ਸੋਹਣੇ ਸੱਜਣ ਜਿਹੜੇ ਨੇ ਉਹ ਉਹਦੇ ਵਿੱਚ ਰੋਲ ਪਲੇ ਕਰਦੇ ਨੇ, ਅਦਾ ਕਰਦੇ ਨੇ। ਸੋ ਸਾਡੇ ਗੁਰਦੁਆਰਾ ਸਿੰਘ ਸਭਾ ਜੋ ਦੂਰ ਦੂਰ ਤੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਕਾਰ ਮਾਣ ਹੈ, ਉਹ ਸਾਧ ਸੰਗਤ ਜੀ, ਇਹ ਬਹੁਤ ਹੀ ਸੁਚੱਜੇ ਢੰਗ ਵਾਲੀ ਪ੍ਰਬੰਧਕ ਕਮੇਟੀ ਕਰਕੇ ਹੈ। ਜੋ ਵੀ ਚੀਜ਼ ਹੈ ਗੁਰਮਤਿ ਦੇ ਅਨੁਸਾਰ ਹੈ ਔਰ ਬੜਾ ਪ੍ਰੇਮ ਭਾਵਨਾ ਦੇ ਨਾਲ, ਕਿਉਂਕਿ ਜਿੱਥੇ ਸਾਧ ਸੰਗਤ ਜੀ ਪ੍ਰੇਮ ਭਾਵਨਾ ਦੇ ਨਾਲ ਕੋਈ ਵੀ ਗੱਲ ਕੀਤੀ ਜਾਵੇ, ਉੱਥੇ ਦੁਨੀਆ ਦੇ ਵਿੱਚ ਬਹੁਤ ਵਧੀਆ ਮੈਸੇਜ ਜਾਂਦਾ ਹੈ।
ਬੜੇ ਸਤਿਕਾਰ ਵਾਲਾ ਮੈਸੇਜ ਆਉਂਦਾ। ਜਿੱਥੇ ਪਿਆਰ ਚੱਲਦਾ ਹੈ ਨਾ, ਪਿਆਰ ਦੇ ਨਾਲ ਸਭ ਕੁਝ ਹੁੰਦਾ, ਉੱਥੇ ਬਹੁਤ ਵਧੀਆ ਮੈਸੇਜ ਆਉਂਦਾ ਹੈ, ਇੱਜ਼ਤ ਬਣਦੀ ਹੈ। ਇਸ ਕਰਕੇ ਹਮੇਸ਼ਾ ਹੀ ਪਿਆਰ ਦੇਣਾ ਤੇ ਪਿਆਰ ਲੈਣਾ। ਬੜੀ ਸੰਗਤ ਨੂੰ ਵੀ ਇੱਦਾਂ ਹੀ ਬੇਨਤੀ ਹੈ, ਤੁਸੀਂ ਪ੍ਰਬੰਧਕਾਂ ਨਾਲ ਕੋਈ ਗੱਲ ਕਰਨੀ ਹੈ ਬੜੇ ਸਤਿਕਾਰ ਤੇ ਪਿਆਰ ਨਾਲ, ਪ੍ਰਬੰਧਕ ਵੀ ਤੁਹਾਡੇ ਨਾਲ ਸਤਿਕਾਰ ਤੇ ਪਿਆਰ ਨਾਲ ਹਰ ਚੀਜ਼ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਮੰਨਦੇ ਹਨ। ਸੋ ਪ੍ਰਬੰਧਕਾਂ ਦਾ ਧੰਨਵਾਦ, ਸੰਗਤ ਦਾ ਧੰਨਵਾਦ, ਨੌਜਵਾਨਾਂ ਦਾ ਧੰਨਵਾਦ, ਬਜ਼ੁਰਗਾਂ ਬੱਚਿਆਂ ਦਾ ਧੰਨਵਾਦ, ਜਿਨ੍ਹਾਂ ਨੇ ਕਈ ਰੋਜ਼ ਤੋਂ ਸੇਵਾਵਾਂ ਕੀਤੀਆਂ। ਇੰਨੀ ਸੇਵਾ ਪ੍ਰਵਾਨ। ਆਓ ਅਗਲਾ ਪ੍ਰੋਗਰਾਮ ਪ੍ਰਬੰਧਕਾਂ ਪਾਸੋਂ ਸਰਵਣ ਕਰੋ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।